ਤਨ ਧਨ ਜਿਹ ਤੋ ਕਉ ਦੀਓ ਤਾ ਸਿਉ ਨੇਹ ਨ ਕੀਨਾ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨਾ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਗੁਰਦੇਵ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੇ ਸ਼ਲੋਕਾਂ ਦੀ ਵਿਚਾਰ ਅਸੀਂ ਆਰੰਭ ਕੀਤੀ ਹੈ। ਹੁਣ ਤੱਕ ਅਸੀਂ ਸਤਿਗੁਰਾਂ ਦੇ ਛੇ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਸੱਤਵੇਂ ਸ਼ਲੋਕ ਦਾ ਪਾਠ ਆਪਾਂ ਸ਼ਰਵਣ ਕੀਤਾ ਹੈ। ਇਸ ਸ਼ਲੋਕ ਅੰਦਰ ਗੁਰਦੇਵ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਆਓ ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰ ਜੀ ਫਰਮਾਉਂਦੇ ਨੇ, ਤਨ ਧਨ ਜਿਹ ਤੋ ਕਉ ਦੀਓ ਤਾਂ ਸਿਉ ਨੇਹ ਨਾ ਕੀਨ। ਤਨ ਦਾ ਅਰਥ ਹੁੰਦਾ ਹੈ ਸਰੀਰ, ਧਨ ਦਾ ਅਰਥ ਹੈ ਧਨ ਪਦਾਰਥ, ਭਾਵ ਪੈਸਾ ਇਤ ਆਦਿਕ। ਕਹਿੰਦੇ ਜਿਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਤਨ ਦਿੱਤਾ, ਸੋਹਣਾ ਸਰੀਰ ਦਿੱਤਾ, ਸਾਨੂੰ ਧਨ ਦਿੱਤਾ, ਤਾਂ ਸਿਉ ਉਸ ਮਾਲਕ ਦੇ ਨਾਲ ਨੇਹ ਨਾ ਕੀਨ। ਨੇਹ ਦਾ ਅਰਥ ਹੁੰਦਾ ਹੈ ਪ੍ਰੇਮ, ਪਿਆਰ। ਕਹਿੰਦੇ ਉਸ ਮਾਲਕ ਦੇ ਨਾਲ ਅਸੀਂ ਆਪਣਾ ਨੇਹ ਨਹੀਂ ਪਾਇਆ, ਭਾਵ ਉਸ ਮਾਲਕ ਦੇ ਨਾਲ ਪਿਆਰ ਨਹੀਂ ਕੀਤਾ। ਕਹੋ ਨਾਨਕ ਨਰ ਬਾਵਰੇ। ਕਹੋ ਨਾਨਕ ਦਾ ਅਰਥ ਹੈ ਨਾਨਕ ਜੀ ਆਖਦੇ ਨੇ, ਕਹਿ ਰਹੇ ਨੇ, ਨੌਵੇਂ ਗੁਰਦੇਵ ਜੀ ਫਰਮਾਨ ਕਰ ਰਹੇ ਨੇ, ਨਰ ਬਾਵਰੇ, ਹੇ ਝੱਲੇ ਮਨੁੱਖ, ਹੇ ਬੌਲੇ ਮਨੁੱਖ, ਅਬ ਕਿਉ ਡੋਲਤ ਦੀਨ। ਕਹਿੰਦੇ ਹੁਣ ਆਤੁਰ ਹੋ ਕੇ ਕਿਉਂ ਡੋਲ ਰਿਹਾ ਹੈ? ਭਾਵ ਤੂੰ ਹੁਣ ਝੱਲਾ ਹੋ ਗਿਆ, ਤੂੰ ਕਮਲਿਆ ਮਨੁੱਖਾ ਡੋਲਦਾ ਕਿਉਂ ਹੈ? ਕਿਉਂਕਿ ਤੂੰ ਉਸ ਮਾਲਕ ਨਾਲ ਪ੍ਰੇਮ ਨਹੀਂ ਕੀਤਾ।
ਹੁਣ ਇਹ ਸਨ ਇਸ Salok ਦੇ ਅੱਖਰੀ ਅਰਥ। ਆਓ ਹੁਣ ਆਪਾਂ gurbani ਵਿੱਚੋਂ ਪ੍ਰਮਾਣਾਂ ਸਹਿਤ ਇਸ Salok ਦੀ ਵਿਆਖਿਆ ਕਰਨੀ ਹੈ। ਸਾਧ ਸੰਗਤ ਜੀ, ਆਪਾਂ ਜਿਸ ਦਿਨ
ਓੰਕਾਰ ਕੀ
ਸੀ ਪਹਿਲੇ ਦਿਨ ਸਤਿਗੁਰਾਂ ਨੇ ਸਾਨੂੰ ਸਮਝਾਇਆ ਸੀ ਕਿ ਇੱਕ ਮਾਲਕ ਹੈ ਜਿਹੜਾ ਸਭ ਥਾਵਾਂ ਤੇ ਵਸਿਆ ਵਿਆਪਕ ਹੈ। ਤੇ ਸਤਿਗੁਰਾਂ ਨੇ ਸਾਨੂੰ ਇਹ ਵੀ ਉਪਦੇਸ਼ ਬਖਸ਼ਿਸ਼ ਕੀਤਾ ਸੀ, ਆਪਾਂ ਸਮਝਿਆ ਸੀ ਕਿ ਉਹ ਇੱਕ
ਇਸ ਨੂੰ ਵੀ ਕੀ ਹੈ ਜਿਹੜਾ
ਸਾਨੂੰ ਪੈਦਾ ਕਰਦਾ ਹੈ, ਜਿਹੜਾ ਸਾਨੂੰ ਰਿਜ਼ਕ ਦਿੰਦਾ ਹੈ ਤੇ ਜਿਸ ਦੇ ਹੁਕਮ ਵਿੱਚ ਹੀ ਮਨੁੱਖ ਇਸ ਧਰਤੀ ਤੋਂ ਕੂਚ ਕਰ ਜਾਂਦਾ ਹੈ, ਭਾਵ ਮਨੁੱਖ ਦੀ ਮੌਤ ਹੋ ਜਾਂਦੀ ਹੈ। ਉਹ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਇਹ ਹੁਕਮ ਜਿਹੜਾ ਉਹ ਵਰਤ ਰਿਹਾ ਹੈ। ਧੰਨ ਗੁਰੂ ਪੰਚਮ ਪਾਤਸ਼ਾਹ ਜੀ ਦਾ ਅਸੀਂ ਬਚਨ ਪੜ੍ਹਿਆ ਸੀ ਸੁਖਮਨੀ ਸਾਹਿਬ ਜੀ ਦੀ ਬਾਣੀ ਅੰਦਰ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਸਤਿਗੁਰੂ ਜੀ ਕਹਿੰਦੇ ਮਾਰਨ ਵਾਲਾ, ਰੱਖਣ ਵਾਲਾ, ਪਾਲਣਾ ਕਰਨ ਵਾਲਾ ਉਹ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੀ ਹੈ। ਕਈ ਮਤ ਐਸੇ ਨੇ ਜਿਹੜੇ ਮੰਨਦੇ ਨੇ, ਅਸੀਂ ਉਸ ਦਿਨ ਵੀ ਸਮਝਿਆ ਸੀ ਕਿ ਪੈਦਾ ਕਰਨ ਵਾਲਾ ਹੋਰ ਹੈ, ਰਿਜ਼ਕ ਦੇਣ ਵਾਲਾ ਹੋਰ ਹੈ, ਸੰਘਾਰਨ ਵਾਲਾ ਕੋਈ ਹੋਰ ਦੇਵੀ ਦੇਵਤਾ ਹੈ। ਪਰ ਸਤਿਗੁਰਾਂ ਨੇ ਆਖਿਆ ਗੁਰਮਤਿ ਅਨੁਸਾਰ ਉਹ ਕੇਵਲ ਤੇ ਕੇਵਲ ਇੱਕੋ ਹੀ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਜਿਸ ਦੇ ਹੁਕਮ ਵਿੱਚ ਇਹ ਸਾਰੀ ਕਾਰ ਚੱਲ ਰਹੀ ਹੈ। ਹੁਣ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਤਿਗੁਰੂ ਜੀ ਫਰਮਾਨ ਕਰਦੇ ਨੇ, ਤਨ ਧਨ ਜਿਹ ਤੋ ਕਉ ਦਿਓ। ਕਹਿੰਦੇ ਜਿਸ ਮਾਲਕ ਨੇ ਸਾਨੂੰ ਤਨ ਦਿੱਤਾ, ਸੋਹਣਾ ਸਰੀਰ ਦਿੱਤਾ, ਸੋਹਣੀ ਕਾਇਆ ਦਿੱਤੀ, ਸੋਹਣੀ ਦੇਹੀ ਦਿੱਤੀ, ਜਿਸ ਮਾਲਕ ਨੇ ਸਾਨੂੰ ਧਨ ਦਿੱਤਾ, ਕਹਿੰਦੇ ਉਸ ਮਾਲਕ ਦੇ ਨਾਲ ਅਸੀਂ ਨੇਹ ਨਹੀਂ ਕੀਤਾ। ਤਾਂ ਸਿਉ ਨੇਹ ਨ ਕੀਨ, ਭਾਵ ਉਸ ਮਾਲਕ ਨਾਲ ਪ੍ਰੇਮ ਨਹੀਂ ਕੀਤਾ। ਹੁਣ ਵੇਖੋ, ਇਹ ਜਿਹੜੀ ਦੇਹੀ, ਇਹ ਸਰੀਰ ਜਿਹੜਾ ਸਾਨੂੰ ਮਿਲਿਆ ਹੋਇਆ ਹੈ, ਇਹ ਸਤਿਗੁਰੂ ਜੀ ਬਾਣੀ ਅੰਦਰ ਫਰਮਾਨ ਕਰਦੇ ਨੇ ਕਿ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਹ ਸਰੀਰ ਦਿੱਤਾ, ਸੋਹਣੀ ਕਾਇਆ ਦਿੱਤੀ। ਅਸੀਂ ਹਰ ਰੋਜ਼ ਆਨੰਦ ਸਾਹਿਬ ਦੀ ਬਾਣੀ ਵਿੱਚੋਂ ਵੀ ਸਤਿਗੁਰਾਂ ਦਾ ਬਚਨ ਪੜ੍ਹਦੇ ਹਾਂ, ਇਹ ਸਰੀਰਾ ਮੇਰਿਆ ਹਰ ਤੁਮੈ ਜੋਤ ਰਖੀ, ਤਾ ਤੂੰ ਜਗ ਮੈਂ ਆਇਆ।
ਹਰ ਜੋਤ ਰਖੀ ਤੁਧ ਵਿੱਚ ਤਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਏ ਜਗਤ ਦਿਖਾਇਆ। ਸਤਿਗੁਰੂ ਜੀ ਕਹਿੰਦੇ ਜਿਸ ਮਾਲਕ ਨੇ ਆਪ ਮਾਤਾ ਪਿਤਾ ਬਣ ਕੇ ਮਾਤਾ ਪਿਤਾ ਦੇ ਸੰਯੋਗ ਤੋਂ ਸਾਨੂੰ ਇਸ ਧਰਤੀ ਦੇ ਉੱਪਰ ਪੈਦਾ ਕੀਤਾ, ਇਹ ਜਗਤ ਵਿਖਾਇਆ ਵਿਖਾਇਆ ਜਿਸ ਇਸ ਜਗਤ ਤਮਾਸ਼ੇ ਨੂੰ ਅਸੀਂ ਵੇਖ ਰਹੇ ਹਾਂ, ਕਹਿੰਦੇ ਉਸ ਮਾਲਕ ਦੀ ਕਿਰਪਾ ਸਦਕਾ ਹੀ ਹੈ। ਕਹਿੰਦੇ ਪਰ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਨੂੰ ਸੋ ਹਰ ਮਨ ਨਾ ਵਸਾਇਆ, ਆਪਣੇ ਮਨ ਵਿੱਚ ਵਸਾਇਆ ਨਹੀਂ, ਜਿਸ ਮਾਲਕ ਨੇ ਸਾਨੂੰ ਤਨ ਦਿੱਤਾ। ਇਸ ਇਹੋ ਹੀ ਗੱਲ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵੀ ਕਰ ਰਹੇ ਨੇ ਕਿ ਭਾਈ ਜਿਸ ਮਾਲਕ ਨੇ ਸਾਨੂੰ ਸੋਹਣਾ ਤਨ ਦਿੱਤਾ, ਧਨ ਦਿੱਤਾ, ਉਸ ਮਾਲਕ ਨਾਲ ਅਸੀਂ ਪ੍ਰੇਮ ਨਹੀਂ ਪਾਇਆ। ਹੁਣ ਜਦੋਂ ਅਸੀਂ ਉਸ ਮਾਲਕ ਨਾਲ ਪ੍ਰੇਮ ਨਹੀਂ ਪਾਇਆ, ਉਸ ਮਾਲਕ ਨਾਲ ਪ੍ਰੀਤੀ ਨਹੀਂ ਕੀਤੀ, ਪਿਆਰ ਨਹੀਂ ਕੀਤਾ, ਤੇ ਫਿਰ ਕਹਿੰਦੇ ਅੱਜ ਅਸੀਂ ਡੋਲ ਰਹੇ ਹਾਂ। ਅਬ ਕਿਉਂ ਡੋਲਤ ਦੀਨ। ਹੁਣ ਜੇ ਅਸੀਂ ਡੱਕੋ ਡੋਲੇ ਖਾ ਰਹੇ ਹਾਂ, ਜੇ ਅਸੀਂ ਡਾਵਾਂ ਡੋਲ ਸਥਿਤੀ ਦੇ ਵਿੱਚ ਅੱਜ ਤੁਰੇ ਫਿਰਦੇ ਹਾਂ, ਤੇ ਫਿਰ ਇਹਦਾ ਮਤਲਬ ਅਸੀਂ ਪਰਮੇਸ਼ਰ ਨਾਲ ਪ੍ਰੇਮ ਨਹੀਂ ਕੀਤਾ। ਹੁਣ ਵੇਖੋ, ਜੇ ਅਸੀਂ ਸੋਚੀਏ, ਅਸੀਂ ਕਈ ਵਾਰ ਕਹਿੰਦੇ ਹਾਂ, ਨਹੀਂ ਜੀ, ਮੈਂ ਤੇ ਗੁਰੂ ਨੂੰ ਬਹੁਤ ਮੰਨਦਾ ਹਾਂ, ਮੈਂ ਤੇ ਗੁਰੂ ਨਾਲ ਪਰਮੇਸ਼ਰ ਨਾਲ ਬਹੁਤ ਪ੍ਰੇਮ ਕਰਦਾ ਹਾਂ, ਮੈਂ ਇੰਨੀ ਬਾਣੀ ਪੜ੍ਹਦਾ ਹਾਂ, ਮੈਂ ਹਰ ਰੋਜ਼ ਗੁਰਦੁਆਰੇ ਆਉਂਦਾ ਹਾਂ, ਮੈਂ ਇੰਨੀ ਸੇਵਾ ਕਰਦਾ ਹਾਂ। ਤੇ ਇਹਦਾ ਮਤਲਬ ਸਾਨੂੰ ਇਹ ਵੀ ਵੇਖਣਾ ਪੈਣਾ ਹੈ ਕਿ ਜੇ ਅਜੇ ਵੀ ਅਸੀਂ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਜੇ ਡੋਲ ਰਹੇ ਹਾਂ, ਇਹਦਾ ਮਤਲਬ ਹੈ ਅਸੀਂ ਬਾਹਰੀ ਤੌਰ ਤੇ ਸੇਵਾ ਕਰ ਰਹੇ ਹਾਂ, ਬਾਹਰੀ ਤੌਰ ਤੇ ਗੁਰੂ ਦੇ ਦਰ ਤੇ ਜਾ ਰਹੇ ਹਾਂ, ਬਾਹਰੀ ਤੌਰ ਤੇ ਅਸੀਂ ਕਹਿੰਦੇ ਹਾਂ ਜ਼ਬਾਨੀ ਕਲਾਮੀ ਕਿ ਮੇਰਾ ਗੁਰੂ ਨਾਲ ਬੜਾ ਪ੍ਰੇਮ ਹੈ, ਪਰ ਅੰਦਰੋਂ ਜੇ ਡੋਲ ਰਹੇ ਹਾਂ, ਇਹਦਾ ਮਤਲਬ ਅੰਦਰੋਂ ਸਾਡਾ ਉਸ ਮਾਲਕ ਨਾਲ ਪ੍ਰੇਮ ਨਹੀਂ ਪਿਆ, ਅੰਦਰੋਂ ਉਸ ਮਾਲਕ ਨਾਲ ਸਾਡੀ ਪ੍ਰੀਤੀ ਨਹੀਂ ਪਈ, ਅੰਦਰੋਂ ਸਾਡਾ ਗੁਰੂ ਦੇ ਉੱਪਰ ਪੂਰਨ ਭਰੋਸਾ ਜਿਹੜਾ ਉਹ ਨਹੀਂ ਬੱਝਾ, ਪੂਰਨ ਵਿਸ਼ਵਾਸ ਆਪਣੇ ਗੁਰੂ ਦੇ ਉੱਪਰ ਨਹੀਂ ਹੋਇਆ, ਜੇ ਅਸੀਂ ਅੱਜ ਡੋਲ ਰਹੇ ਹਾਂ। ਕਿਉਂਕਿ ਅੱਜ ਇਸ ਤਰ੍ਹਾਂ ਹੀ ਹੋ ਰਿਹਾ। ਅੱਜ ਵਾਲਾ ਸਿੱਖ ਕੀ ਕਰ ਰਿਹਾ ਹੈ? ਗੁਰਦੁਆਰੇ ਵੀ ਜਾਂਦਾ ਹੈ, ਹੋਰਨਾਂ ਮੜੀਆਂ ਮਸਾਣਾਂ ਤੇ ਵੀ ਜਾ ਕੇ ਮੱਥੇ ਟੇਕ ਰਿਹਾ ਹੈ, ਡੇਰਿਆਂ ਤੇ ਵੀ ਤੁਰਿਆ ਜਾ ਰਿਹਾ ਹੈ। ਜਿੱਧਰ ਉਹਨੂੰ ਕੋਈ ਕਹਿੰਦਾ ਹੈ ਆ ਇੱਥੋਂ ਤੈਨੂੰ ਇਹ ਫਲ ਪ੍ਰਾਪਤ ਹੋ ਜਾਵੇਗਾ, ਉਹਦੇ ਨਾਲ ਵੀ ਬੰਦਾ ਜਿਹੜਾ ਉਹ ਤੁਰਿਆ ਜਾ ਰਿਹਾ ਹੈ। ਭਾਵ ਅੰਦਰੋਂ ਡਾਵਾਂਡੋਲ ਸਥਿਤੀ ਹੈ, ਅਵਰੋਂ ਦੁਚਿੱਤਾਪਨ ਹੈ, ਅੰਦਰ ਟਿਕਾਊ ਨਹੀਂ ਹੈਗਾ।
ਤੇ ਜੇ ਅੰਦਰ ਟਿਕਾਓ ਨਹੀਂ, ਇਸ ਦਾ ਕਾਰਨ ਕੀ ਹੈ? ਕਿ ਆਪਣੇ ਗੁਰੂ ਉੱਪਰ ਪੂਰਨ ਭਰੋਸਾ ਨਹੀਂ, ਆਪਣੇ ਗੁਰੂ ਨਾਲ ਇਸ ਮਨੁੱਖ ਦਾ ਪ੍ਰੇਮ ਨਹੀਂ। ਹੁਣ ਵੇਖੋ, ਪੁਰਾਤਨ ਸਿੱਖਾਂ ਦੀ ਅਸੀਂ ਜੇ ਗੱਲ ਕਰੀਏ, ਪੁਰਾਤਨ ਸਿੱਖ ਨਾ ਲਾਲਚ ਵਸ ਆਏ, ਨਾ ਉਹਨਾਂ ਨੂੰ ਕੋਈ ਮੌਤ ਦੇ ਡਰਾਵੇ ਅਨੇਕਾਂ ਤਸੀਹੇ ਡੁਲਾ ਸਕੇ। ਹੁਣ ਵੇਖੋ, ਅਸੀਂ ਹਰ ਰੋਜ਼ ਅਰਦਾਸ ਵਿੱਚੋਂ ਵੀ ਪੜ੍ਹਦੇ ਹਾਂ ਉਹਨਾਂ ਸਿੰਘਾਂ ਸਿੰਘਣੀਆਂ ਦਾ ਜ਼ਿਕਰ ਕਿ ਜਿਨ੍ਹਾਂ ਨੂੰ ਅਨੇਕਾਂ ਲਾਲਚ ਦਿੱਤੇ, ਅਨੇਕਾਂ ਤਸੀਹੇ ਦਿੱਤੇ, ਉਹਨਾਂ ਫਿਰ ਵੀ ਆਖਿਆ ਅਸੀਂ ਆਪਣੇ ਗੁਰੂ ਦੇ ਉੱਪਰ ਭਰੋਸਾ ਹੈ ਸਾਡਾ, ਸਾਡਾ ਪ੍ਰੇਮ ਪਿਆਰ ਉਸ ਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲ ਹੈ। ਹੁਣ ਵੇਖੋ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਇਹ ਤਿੰਨੇ ਗੁਰਸਿੱਖ ਦਿੱਲੀ ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਤੋਂ ਪਹਿਲਾਂ ਸ਼ਹਾਦਤ ਦਾ ਜਾਮ ਪ੍ਰਾਪਤ ਕਰਦੇ ਨੇ। ਤੇ ਉਹਨਾਂ ਨੂੰ ਵੀ ਬੜੇ ਲਾਲਚ ਦਿੱਤੇ ਗਏ। ਭਾਈ ਮਤੀ ਦਾਸ ਜੀ ਦੇ ਕੋਲ ਕਾਜ਼ੀ ਆਇਆ। ਕਾਜ਼ੀ ਨੇ ਆਣ ਕੇ ਆਖਿਆ, ਕਹਿੰਦਾ ਤੈਨੂੰ ਐਸ਼ੋ ਆਰਾਮ ਦਿੱਤਾ ਜਾਵੇਗਾ। ਭਾਈ ਮਤੀ ਦਾਸ ਜੀ ਨੂੰ ਕਹਿਣ ਲੱਗਾ, ਤੈਨੂੰ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ, ਤੈਨੂੰ ਜ਼ਮੀਨਾਂ ਜਗੀਰਾਂ ਜਾਇਦਾਦਾਂ ਦਿੱਤੀਆਂ ਜਾਣਗੀਆਂ, ਪਰ ਤੂੰ ਇਸਲਾਮ ਕਬੂਲ ਕਰ ਲੈ, ਆਪਣੇ ਗੁਰੂ ਨੂੰ ਛੱਡ ਦੇ। ਤੇ ਭਾਈ ਮਤੀ ਦਾਸ ਜੀ ਆਖਣ ਲੱਗੇ, ਮੈਂ ਆਪਣੇ ਗੁਰੂ ਨੂੰ ਛੱਡਣਾ ਨਹੀਂ, ਤੂੰ ਭਾਵੇਂ ਅਨੇਕਾਂ ਲਾਲਚ ਦੇ। ਤੇ ਫਿਰ ਕਾਜੀ ਕਹਿੰਦਾ, ਤੂੰ ਲਾਲਚ ਵਸ ਜੇ ਨਹੀਂ ਛੱਡਣਾ, ਫਿਰ ਕਹਿੰਦਾ ਤੈਨੂੰ ਤਸੀਹਾ ਦਿੱਤਾ ਜਾਵੇਗਾ। ਤੇ ਭਾਈ ਮਤੀ ਦਾਸ ਜੀ ਆਖਣ ਲੱਗੇ, ਤੂੰ ਜੋ ਕਰਨਾ ਹੈ ਕਰ ਲੈ, ਭਾਵੇਂ ਤਸੀਹੇ ਦੇ ਲੈ, ਪਰ ਮੈਂ ਆਪਣੇ ਗੁਰੂ ਦਾ ਪੱਲਾ ਨਹੀਂ ਛੱਡਣਾ। ਮੈਂ ਆਪਣੇ ਗੁਰੂ ਨਾਲ ਪ੍ਰੇਮ ਕਰਦਾ ਹਾਂ, ਮੈਂ ਆਪਣੇ ਗੁਰੂ ਨੂੰ ਤਿਆਗਣਾ ਨਹੀਂ। ਤੇ ਭਾਈ ਮਤੀ ਦਾਸ ਜੀ ਨੂੰ ਆਖਣ ਲੱਗੇ, ਕਹਿੰਦੇ ਕਦੀ ਲੱਕੜ ਦੇ ਉੱਪਰ ਆਰਾ ਚੱਲਦਾ ਵੇਖਿਆ? ਭਾਈ ਮਤੀ ਦਾਸ ਜੀ ਕਹਿੰਦੇ ਵੇਖਿਆ। ਕਹਿੰਦੇ ਉਹ ਆਰਾ ਵੇਖ, ਜਦੋਂ ਇੱਕ ਲੱਕੜ ਦੇ ਉੱਪਰ ਚੱਲਦਾ ਹੈ ਤੇ ਉਹ ਲੱਕੜ ਦੇ ਦੋ ਹਿੱਸੇ ਕਰ ਦਿੰਦਾ ਹੈ। ਤੇ ਕਹਿੰਦੇ ਅੱਜ ਉਹ ਆਰਾ ਤੇਰੇ ਸਿਰ ਉੱਪਰ ਰੱਖਾਂਗੇ, ਇਸ ਤਰੀਕੇ ਨਾਲ ਤੇਰੇ ਵੀ ਲੱਕੜ ਵਾਂਗੂ ਦੋ ਫਾੜ ਕਰ ਦੇਵਾਂਗੇ। ਅਜੇ ਵੀ ਮੰਨ ਜਾ। ਭਾਈ ਮਤੀ ਦਾਸ ਜੀ ਕਹਿੰਦੇ ਨਹੀਂ। ਫਿਰ ਕਾਜ਼ੀ ਨੇ ਆਖਿਆ, ਤੇਰੀ ਆਖਰੀ ਇੱਛਾ ਕੀ ਹੈ? ਕਿਉਂਕਿ ਬੰਦੇ ਨੂੰ ਆਖਰੀ ਇੱਛਾ ਜਿਹੜੀ ਉਹ ਪੁੱਛਦੇ ਨੇ, ਉਹ ਅਜੇ ਵੀ ਚਾਹੁੰਦੇ ਨੇ ਕਿ ਡੋਲ ਜਾਣ। ਭਾਈ ਮਤੀ ਦਾਸ ਜੀ ਆਖਣ ਲੱਗੇ, ਮੇਰੀ ਆਖਰੀ ਇੱਛਾ ਇਹੋ ਹੀ ਹੈ। ਕਹਿੰਦੇ ਕਾਜੀ ਆਖਦਾ ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਤੂੰ ਕਵੇਂ ਉਹ ਉਸੇ ਵਕਤ ਉਸੇ ਪਲ ਹੋਵੇ। ਤੇ ਭਾਈ ਮਤੀ ਦਾਸ ਜੀ ਆਖਣ ਲੱਗੇ, ਮੇਰੇ ਸੀਸ ਦੇ ਉੱਪਰ ਜਦੋਂ ਚੱਲੇ ਆਰਾ, ਮੇਰਾ ਮੁਖ ਗੁਰੂ ਪਿੰਜਰੇ ਵੱਲ ਹੋਵੇ। ਕਹਿੰਦੇ ਜਦੋਂ ਮੇਰੇ ਸਿਰ ਉੱਪਰ ਆਰਾ ਚੱਲੇ ਨਾ, ਮੇਰਾ ਮੁਖ ਜਿਹੜਾ ਗੁਰੂ ਪਿੰਜਰੇ ਵੱਲ ਹੋਣਾ ਚਾਹੀਦਾ ਹੈ। ਮੈਂ ਗੁਰੂ ਨੂੰ ਇਸ ਵਕਤ ਵੀ ਜਿਹੜਾ ਉਹ ਪਿੱਠ ਨਹੀਂ ਵਿਖਾਉਣੀ। ਵੇਖੋ ਸਾਧ ਸੰਗਤ, ਪੁਰਾਤਨ ਸਿੱਖਾਂ ਦਾ ਇਤਿਹਾਸ, ਉਹ ਡੋਲੇ ਨਹੀਂ, ਸੀਸ ਉੱਪਰ ਆਰਾ ਚੱਲਿਆ, ਉਹ ਫਿਰ ਵੀ ਗੁਰੂ ਗੁਰੂ ਜਪਦੇ ਰਹੇ। ਡੋਲੇ ਕਿਉਂ ਨਹੀਂ ਸੀ? ਕਿਉਂਕਿ ਉਹਨਾਂ ਦਾ ਨੇਹ ਸੀ ਆਪਣੇ ਗੁਰੂ ਨਾਲ, ਉਹਨਾਂ ਦਾ ਨੇਹ ਸੀ, ਪ੍ਰੇਮ ਸੀ ਪਰਮੇਸ਼ਰ ਨਾਲ, ਤੇ ਗੁਰੂ ਉੱਪਰ ਉਹਨਾਂ ਨੂੰ ਪੂਰਨ ਭਰੋਸਾ ਸੀ। ਜੇ ਅੱਜ ਅਸੀਂ ਡੋਲ ਰਹੇ ਹਾਂ, ਸਾਡੀ ਉਸ ਮਾਲਕ ਨਾਲ ਪ੍ਰੀਤ ਨਹੀਂ ਹੈ। ਬਾਹਰੀ ਤੌਰ ਤੇ ਅਸੀਂ ਬੜਾ ਕਹਿੰਦੇ ਹਾਂ ਕਿ ਸਾਡਾ ਗੁਰੂ ਨਾਲ ਬੜਾ ਪ੍ਰੇਮ ਹੈ, ਪਰ ਜਿਉਂ ਹੀ ਸਾਡੇ ਉੱਪਰ ਕੋਈ ਮੁਸ਼ਕਲ ਦਾ ਸਮਾਂ ਆ ਜਾਵੇ, ਕਈ ਐਸੇ ਲੋਕ ਨੇ ਜਿਹੜੇ ਗੁਰੂ ਨੂੰ ਛੱਡ ਕੇ ਤੇ ਹੋਰਨਾਂ ਦੰਭੀਆਂ ਪਖੰਡੀਆਂ ਦੇ ਕੋਲ ਪੁੱਛਣਾ ਵਾਸਤੇ ਤੁਰ ਪੈਂਦੇ ਨੇ। ਪਰ ਉਹ ਐਸੇ ਸਿੱਖ, ਗੁਰੂ ਦੇ ਐਸੇ ਲਾਡਲੇ ਸਿੱਖ, ਜਿਨ੍ਹਾਂ ਨੇ ਆਖਿਆ ਸਾਡਾ ਸਿਰ ਜਾਂਦਾ ਤੇ ਜਾਵੇ, ਪਰ ਸਿੱਖੀ ਸਿਦਕ ਜਿਹੜਾ ਉਹ ਨਹੀਂ ਜਾਣਾ ਚਾਹੀਦਾ। ਭਾਵ ਸਾਡਾ ਗੁਰੂ ਨਾਲ ਇੰਨਾ ਪ੍ਰੇਮ ਹੈ ਕਿ ਇਸ ਤਨ ਨੂੰ ਰੱਖ ਕੇ ਅਸੀਂ ਕੀ ਕਰਨਾ ਹੈ ਜੇ ਸਾਡੇ ਗੁਰੂ ਦੇ ਕੰਮ ਹੀ ਨਾ ਆਏ। ਇਸ ਕਰਕੇ ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਤਿਗੁਰਾਂ ਨੇ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਕੀਤਾ, ਭਾਈ ਜੇ ਅੱਜ ਅਸੀਂ ਡੋਲ ਰਹੇ ਹਾਂ, ਇਹਦਾ ਮਤਲਬ ਅਸੀਂ ਉਸ ਮਾਲਕ ਦਾ ਭਜਨ ਨਹੀਂ ਕੀਤਾ, ਉਸ ਮਾਲਕ ਨਾਲ ਪ੍ਰੇਮ ਨਹੀਂ ਪਾਇਆ। ਕਿਹੜੇ ਮਾਲਕ ਨਾਲ? ਜਿਸ ਮਾਲਕ ਨੇ ਸਾਨੂੰ ਸੋਹਣਾ ਤਨ ਦਿੱਤਾ, ਜਿਸ ਮਾਲਕ ਨੇ ਸਾਨੂੰ ਧਨ ਪਦਾਰਥ ਇਤਆਦਿਕ ਵਸਤੂਆਂ ਦਿੱਤੀਆਂ, ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਅਸੀਂ ਪ੍ਰੇਮ ਕਰੀਏ ਤਾਂ ਜੋ ਅਸੀਂ ਡਾਵਾਂ ਡੋਲ ਵਾਲੀ ਸਥਿਤੀ ਤੋਂ ਉੱਪਰ ਉੱਠ ਸਕੀਏ। ਕਿਉਂਕਿ ਵੇਖੋ, ਪੁਰਾਣੇ ਸਿੱਖਾਂ ਦੇ ਉੱਪਰ ਤਸੀਹੇ ਹੁੰਦੇ ਸਨ, ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਸਨ, ਉਹਨਾਂ ਫਿਰ ਵੀ ਗੁਰੂ ਦਾ ਲੜ ਨਹੀਂ ਛੱਡਿਆ। ਅੱਜ ਅਸੀਂ ਆਪਣੇ ਸੁੱਖ ਸਹੂਲਤਾਂ ਵਿੱਚ ਰਹਿੰਦੇ ਹੋਏ, ਆਪਣੇ ਵਧੀਆ ਘਰਾਂ ਵਿੱਚ ਰਹਿੰਦੇ ਹੋਏ, ਸੁੱਖ ਐਸ਼ੋ ਆਰਾਮ ਜ਼ਿੰਦਗੀ ਮਾਣਦੇ ਹੋਏ ਵੀ ਆਪਣੇ ਗੁਰੂ ਨੂੰ ਅਸੀਂ ਤਿਆਗਿਆ ਹੋਇਆ ਹੈ, ਆਪਣੇ ਗੁਰੂ ਨਾਲ ਪ੍ਰੇਮ ਨਹੀਂ ਕਰ ਲਿਆ, ਨੇਹ ਨਹੀਂ ਕਰ ਰਹੇ, ਤੇ ਤਾਂ ਕਰਕੇ ਅਸੀਂ ਅੱਜ ਡਾਵਾਂ ਡੋਲ ਅਵਸਥਾ ਦੇ ਵਿੱਚ ਤੁਰੇ ਫਿਰਦੇ ਹਾਂ। ਸੋ ਸਾਧ ਸੰਗਤ ਜੀ, ਇਹ ਉਪਦੇਸ਼ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਇਸ ਸੱਤਵੇਂ Salok ਅੰਦਰ ਬਖਸ਼ਿਸ਼ ਕੀਤਾ ਹੈ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਅੱਗੇ ਸ਼ੇਅਰ ਕਰਿਓ, ਤਾਂ ਜੋ ਗੁਰੂ ਸਾਹਿਬ ਜੀ ਦੀ ਇਹ ਵਿਚਾਰ ਹੋਰਨਾਂ ਤੱਕ ਵੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।